मन ने छोड़ दिए हैं।
I hope ਕਿ ਸਾਡੇ ਪੇਰੈਂਟਸ, ਗ੍ਰੈਂਡ ਪੇਰੈਂਟਸ
ਇਹਦੇ ਵਿੱਚ ਤੁਸੀਂ ਤੁਰਨਾ ਨਹੀਂ, ਇਹਨਾਂ ਲਈ ਜ਼ੋਰਦਾਰ ਤਾੜੀਆਂ ਦੇਖੋ।
ਕੋਈ ਕਮੀ ਪੇਸ਼ੀ ਲੱਗੀ ਹੋਵੇ ਸਾਨੂੰ। Thank you, thank you.
ਕਰਦੇ ਰਹੋ।
ਕਿ ਆਪਾਂ ਪ੍ਰੋਗਰਾਮ ਬਣਾਏ, ਵਧੀਆ ਲੱਗਿਆ ਮੈਨੂੰ, ਬਹੁਤ ਦਿਲ ਖੁਸ਼ ਹੋ ਗਿਆ।
ਬੱਚਿਆਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਆਪਣੀ ਜਗ੍ਹਾ ਤੇ ਬੈਠ ਜਾਣ ਤੇ ਕੋਈ ਵੀ ਸ਼ੋਰ ਨਾ ਕਰੇ।
Good morning.
Nursery class ਤੋਂ ਲੈ ਕੇ ਜਿਹੜੇ ਸੈਕਿੰਡ ਕਲਾਸ ਤੱਕ ਦੇ ਵਿਦਿਆਰਥੀ ਹੈ, ਉਹਨਾਂ ਦੀ ਸਾਲਾਨਾ ਸਪੋਰਟਸ ਮੀਟ ਕਰਵਾਈ ਗਈ ਹੈ। ਇਹ ਛੋਟੇ ਬੱਚਿਆਂ ਦੀ ਅਸੀਂ ਸਪੋਰਟਸ ਮੀਟ ਅਲੱਗ ਤੌਰ ਤੇ ਕਰਵਾਈ ਹੈ। ਇਹਦਾ ਪਰਪਸ ਇਹ ਸੀ ਕਿ ਅਸੀਂ ਇਹਦੇ ਨਾਲ ਇਹਨਾਂ ਬੱਚਿਆਂ ਦੇ ਦਾਦਾ ਦਾਦੀ, ਨਾਨਾ ਨਾਨੀ ਜਾਂ ਘਰ ਦੇ ਕੋਈ ਹੋਰ ਵੀ ਬਜ਼ੁਰਗ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਸੱਦਾ ਪੱਤਰ ਭੇਜਿਆ ਸੀਗਾ। ਅਸੀਂ ਉਹਨਾਂ ਦੀ ਵੀ ਨਾਲ ਇਹਨਾਂ ਦੇ ਵਿੱਚ ਇਸ ਮੀਟ ਦੇ ਵਿੱਚ ਗੇਮਾਂ ਰੱਖੀਆਂ ਸੀ। ਮਕਸਦ ਸਿਰਫ ਇੰਨਾ ਸੀ ਕਿ ਘਰ ਦੇ ਜਿਹੜੇ ਬਜ਼ੁਰਗ ਨੇਗੇ, ਉਹਨਾਂ ਦਾ ਆਪਦੇ ਦਾਦੇ ਦਾਦੀ ਦਾ ਆਪਦੇ ਪੋਤਾ ਪੋਤੀਆਂ ਨਾਲ, ਦੋਹਤਾ ਦੋਹਤੀਆਂ ਨਾਲ ਵਿਸ਼ੇਸ਼ ਲਗਾਓ ਹੁੰਦਾ ਹੈਗਾ। ਉਸ ਲਗਾਓ ਨੂੰ ਹੋਰ ਗੂੜ੍ਹਾ ਕਰਨ ਲਈ ਇਹ ਬਜ਼ੁਰਗ ਨੇ ਸਾਡੇ ਜੜ੍ਹਾਂ ਨੇਗੀਆਂ, ਇਹਨਾਂ ਜੜ੍ਹਾਂ ਦੇ ਨਾਲ ਬੱਚਿਆਂ ਨੂੰ ਜੋੜਨ ਦੇ ਲਈ ਇੱਕ ਛੋਟਾ ਜਿਹਾ ਸਕੂਲ ਵੱਲੋਂ ਉਪਰਾਲਾ ਕੀਤਾ ਗਿਆ ਸੀ।
ਇਸ ਤਰ੍ਹਾਂ ਦੀਆਂ ਸਕੂਲ 'ਚ ਗਤੀਵਿਧੀਆਂ ਨੇ ਜਿਹੜੀਆਂ ਹੋਰ ਵੀ ਚੱਲਦੀਆਂ ਨੇ, ਹੁਣ ਕਿੰਨੇ ਚਿਰ ਤੋਂ ਸਕੂਲ ਚੱਲ ਰਿਹਾ, ਇਹਦੇ ਬਾਰੇ ਵੀ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਇਹ ਪਿਛਲੇ ਲਗਭਗ 18 ਸਾਲ ਤੋਂ ਸਕੂਲ ਚੱਲ ਰਿਹਾ ਜੀ। ਹਰ ਸਾਲ ਇਹ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇਗੀਆਂ, ਸਪੋਰਟਸ ਮੀਟ ਹਰ ਸਾਲ, ਲੇਕਿਨ ਇਸ ਵਾਰ ਇਹ ਉਪਰਾਲਾ ਅਸੀਂ ਘਰ ਦੇ ਬਜ਼ੁਰਗਾਂ ਨੂੰ ਨਾਲ ਜੋੜਨ ਦਾ ਕੀਤਾ ਹੋਇਆ ਹੈਗਾ ਜੀ। ਇਹ ਲਗਭਗ 17-18 ਸਾਲ ਤੋਂ ਸਕੂਲ ਹੈ ਜਿਹੜਾ ਇਹ ਚੱਲ ਰਿਹਾ ਹੈ। 2010 ਦੇ ਵਿੱਚ ਇਸ ਸਕੂਲ ਨੂੰ ਸਾਡੇ ਨੂੰ ਮਾਨਤਾ ਮਿਲ ਗਈ ਸੀ।
ਸਕੂਲ ਦੇ ਬੱਚਿਆਂ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਮੀਟ ਦੇ?
ਸਕੂਲ ਦੇ ਬੱਚਿਆਂ ਲਈ ਕਮਲ ਜੀ ਸੰਦੇਸ਼ ਇਹੀ ਹੈ ਕਿ ਅਸੀਂ ਅੱਜ ਪੜ੍ਹੀ ਜਾਂਦੇ ਹਾਂ, ਬਹੁਤ ਪੜ੍ਹਾਈਆਂ ਕਰ ਰਹੇ ਹੈਗੇ, ਲੇਕਿਨ ਸਾਡੇ ਕਿਤੇ ਨਾ ਕਿਤੇ ਸੰਸਕਾਰ ਨੇ ਉਹ ਗਵਾਚਦੇ ਜਾ ਰਹੇ ਨੇਗੇ। ਅੱਜ ਦੇ ਇਸ ਪ੍ਰੋਗਰਾਮ ਦੇ ਰਾਹੀਂ ਮੈਂ ਇਹੀ ਸੁਨੇਹਾ ਦੇ ਰਿਹਾ ਹੈਗਾ, ਆਪਦੀਆਂ ਜੜ੍ਹਾਂ ਦੇ ਨਾਲ ਅਸੀਂ ਜੁੜ ਕੇ ਰਹੀਏ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੀਏ ਅਤੇ ਆਪਣੇ ਘਰ ਦੇ ਵਿੱਚ ਇੱਕ ਮੋਹ ਦੀਆਂ ਤੰਦਾਂ ਬੰਨ੍ਹੀਏ।